ਦੋਸਤੋ, ਸਤਿ ਸ੍ਰੀ ਅਕਾਲ। ਪਿਛਲੀ ਵੀਡੀਓ ਵਿੱਚ ਅਸੀਂ ਵਾਅਦਾ ਕੀਤਾ ਸੀ ਕਿ ਅਗਲੀ ਵੀਡੀਓ ਵਿੱਚ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਕਿ ਟਰੰਪ ਦੇ ਵਪਾਰ ਯੁੱਧ ਤੋਂ ਬਾਅਦ ਅਮਰੀਕਾ ਦੇ ਕੀ ਹਾਲਤ ਹਨ, ਉੱਥੋਂ ਦੀਆਂ ਸਨਅਤਾਂ, ਉੱਥੋਂ ਦੇ ਲੋਕ, ਉੱਥੋਂ ਦੇ ਕਿਸਾਨ ਕਿਸ ਹਾਲਤ ਵਿੱਚ ਰਹਿੰਦੇ ਹਨ। ਆਪਣੀ ਗੱਲ ਅਸੀਂ ਸ਼ੁਰੂ ਕਰੀਏ, ਇਹ ਤੋਂ ਪਹਿਲਾਂ ਮੈਂ ਤੁਹਾਨੂੰ ਫੇਰ ਬੇਨਤੀ ਕਰਨੀ ਚਾਹੁੰਦਾ ਕਿ Nawan Zamana TV ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਜੇ ਵੀਡੀਓ ਚੰਗੀ ਲੱਗਦੀ ਆ ਤਦ ਕਮੈਂਟ ਵੀ ਕਰੋ। ਟਰੰਪ ਨੇ ਗੱਦੀ ਸੰਭਾਲਦਿਆਂ ਪੱਛਮੀ ਦੇਸ਼ਾਂ ਉੱਤੇ 10 ਤੋਂ 15% ਟੈਰਿਫ ਲਾ ਦਿੱਤੇ ਸਨ। ਇਸ ਦਾ ਬਹੁਤ ਸਾਰੇ ਦੇਸ਼ਾਂ ਨੇ ਵਿਰੋਧ ਵੀ ਕੀਤਾ ਸੀ। ਹੁਣ ਉਸਨੇ ਅਗਸਤ ਦੇ ਪਹਿਲੇ ਹਫ਼ਤੇ 70 ਦੇਸ਼ਾਂ ਉੱਤੇ ਟੈਰਿਫ ਦੀਆਂ ਉੱਚੀਆਂ ਦਰਾਂ ਦਾ ਐਲਾਨ ਕਰ ਦਿੱਤਾ। ਇਹਨਾਂ ਵਿੱਚੋਂ ਪੱਛਮੀ ਦੇਸ਼ ਵੀ ਸ਼ਾਮਲ ਹਨ ਜਿਨ੍ਹਾਂ ਉੱਤੇ ਪਹਿਲਾਂ ਟੈਰਿਫ ਲਾਇਆ ਗਿਆ ਸੀ। ਸਾਡਾ ਅੱਜ ਦਾ ਵਿਸ਼ਾ ਇਹਨਾਂ ਟੈਰਿਫ ਦਰਾਂ ਦਾ ਵਿਸ਼ਲੇਸ਼ਣ ਕਰਨਾ ਨਹੀਂ, ਸਗੋਂ ਅਮਰੀਕਾ ਉੱਤੇ ਇਸ ਦਾ ਕੀ ਅਸਰ ਪੈ ਰਿਹਾ ਇਹ ਜਾਣਨਾ ਹੈ। ਸਭ ਤੋਂ ਪਹਿਲਾਂ ਅਸੀਂ ਇਹ ਸਮਝਦੇ ਹਾਂ ਕਿ ਇਹ ਜਾਣੀਏ ਕਿ ਇਹ ਟੈਰਿਫ ਹੈ ਕੀ ਤੇ ਇਸ ਦਾ ਅਸਰ ਕੀ ਤੇ ਕਿਸ ਤੇ ਪੈਂਦਾ। ਟੈਰਿਫ ਜਾਂ ਸਰਹੱਦੀ ਫੀਸ ਉਹ ਟੈਕਸ ਹੈ ਜਿਹੜਾ ਉਸ ਸਮਾਨ ਉੱਤੇ ਲਾਇਆ ਜਾਂਦਾ ਹੈ ਜਿਹੜਾ ਸਮਾਨ ਦੂਜੇ ਦੇਸ਼ ਵਿੱਚੋਂ ਅਮਰੀਕਾ ਨੂੰ ਜਾਂਦਾ ਹੈ। ਇਹ ਟੈਕਸ ਸਮਾਨ ਵੇਚਣ ਵਾਲੀ ਕੰਪਨੀ ਨਹੀਂ, ਸਗੋਂ ਖਰੀਦਣ ਵਾਲੀ ਅਮਰੀਕੀ ਕੰਪਨੀ ਨੂੰ ਆਪਣੀ ਸਰਕਾਰ ਨੂੰ ਦੇਣਾ ਪੈਂਦਾ ਹੈ। ਅਮਰੀਕੀ ਕੰਪਨੀਆਂ ਇਹਨਾਂ ਸਮਾਨਾਂ ਦੇ ਰੇਟ ਵਧਾ ਕੇ ਇਹ ਟੈਕਸ ਆਮ ਅਮਰੀਕੀ ਲੋਕਾਂ ਤੋਂ ਵਸੂਲ ਲੈਂਦੇ ਹਨ। ਇਸ ਤਰ੍ਹਾਂ ਸਿੱਧੇ ਤੌਰ ਤੇ ਕਿਸੇ ਦੇਸ਼ ਤੇ ਲਾਏ ਟੈਰਿਫ ਦਾ ਆਮ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਹੈ। ਸਮਾਨ ਵੇਚਣ ਵਾਲੀਆਂ ਦੂਜੇ ਦੇਸ਼ ਦੀਆਂ ਕੰਪਨੀਆਂ ਨੂੰ ਇਹ ਨੁਕਸਾਨ ਹੁੰਦਾ ਹੈ ਕਿ ਸਮਾਨ ਮਹਿੰਗਾ ਹੋ ਜਾਣ ਕਾਰਨ ਮੰਗ ਘਟ ਜਾਂਦੀ ਹੈ, ਮੰਗ ਘਟਣ ਨਾਲ ਵਿਕਰੀ ਘਟ ਜਾਂਦੀ ਹੈ। ਹੁਣ ਦੇਖਦੇ ਹਾਂ ਟਰੰਪ ਵੱਲੋਂ ਸ਼ੁਰੂ ਕੀਤੇ ਵਪਾਰ ਯੁੱਧ ਨਾਲ ਅਮਰੀਕਾ ਨੂੰ ਫਾਇਦਾ ਹੋਇਆ ਜਾਂ ਨੁਕਸਾਨ। ਸਭ ਤੋਂ ਪਹਿਲਾਂ ਅਸੀਂ ਕਿਸਾਨੀ ਦੀ ਗੱਲ ਕਰਦੇ ਹਾਂ। ਅਮਰੀਕਾ ਖੇਤੀ ਜਿਨਸਾਂ ਦਾ ਵੱਡਾ ਸਪਲਾਇਰ ਰਿਹਾ ਹੈ। ਕਣਕ ਦੇ ਵਪਾਰ ਦਾ ਤਾਂ ਇਹ ਬਾਦਸ਼ਾਹ ਸੀ। ਤੁਹਾਨੂੰ ਯਾਦ ਹੋਵੇਗਾ ਕਿ 1955 ਵਿੱਚ ਜਦੋਂ ਭਾਰਤ ਵਿੱਚ ਖੁਰਾਕ ਦਾ ਸੰਕਟ ਪੈਦਾ ਹੋਇਆ ਸੀ ਤਾਂ ਅਸੀਂ ਅਮਰੀਕਾ ਤੋਂ PL 480 ਨਾਂ ਦੀ ਕਣਕ ਮੰਗਾਈ ਸੀ। ਇਹ ਉਹ ਬਰੀਕ ਦਾਣਿਆਂ ਵਾਲੀ ਤੇ ਲਾਲ ਰੰਗੀ ਕਣਕ ਸੀ ਜਿਸ ਰਾਹੀਂ ਭਾਰਤ ਵਿੱਚ ਕਾਂਗਰਸ ਘਾਹ ਨਾਂ ਦੀ ਬੂਟੀ ਦਾ ਬੀਜ ਆਇਆ ਸੀ। ਉਹ ਬੂਟੀ ਅੱਜ ਵੀ ਸਾਡੀਆਂ ਸੜਕਾਂ ਦੇ ਕੰਢੇ ਵੱਡੇ ਪੱਧਰ ਤੇ ਖੜੀ ਹੈ। ਕੁਝ ਲੋਕਾਂ ਦਾ ਵਿਚਾਰ ਹੈ ਕਿ ਇਸ ਬੂਟੀ ਦਾ ਬੀਜ ਜਾਣਬੁੱਝ ਕੇ ਭਾਰਤ ਦੀ ਖੇਤੀ ਨੂੰ ਬਰਬਾਦ ਕਰਨ ਲਈ ਭੇਜਿਆ ਗਿਆ ਸੀ। ਕਣਕ ਤੋਂ ਬਿਨਾਂ ਅਮਰੀਕਾ ਸੋਇਆਬੀਨ ਤੇ ਮੱਕੇ ਦਾ ਵੱਡਾ ਉਤਪਾਦਕ ਹੈ।
ਟਰੰਪ ਦੇ ਆਉਣ ਤੇ ਅਮਰੀਕਾ ਦੀ ਖੇਤੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਅਮਰੀਕਾ ਦੀ ਕਣਕ ਦੇ ਵੱਡੇ ਖਰੀਦਦਾਰ ਫਰਾਂਸ, ਦੱਖਣੀ ਕੋਰੀਆ, ਚੀਨ, ਮੈਕਸੀਕੋ ਤੇ ਫਿਲਪਾਈਨ, ਇਹਨਾਂ ਸਭ ਨੇ ਅਮਰੀਕਾ ਵੱਲੋਂ ਮੂੰਹ ਮੋੜ ਲਿਆ ਹੈ। ਫਰਾਂਸ ਨੇ ਆਸਟ੍ਰੇਲੀਆ ਤੇ ਅਰਜਨਟੀਨਾ ਤੋਂ ਕਣਕ ਖਰੀਦਣੀ ਸ਼ੁਰੂ ਕਰਤੀ ਹੈ। ਦੱਖਣੀ ਕੋਰੀਆ ਨੇ ਰੂਸ ਦਾ ਰੁਖ ਕਰ ਲਿਆ ਹੈ। ਮੈਕਸੀਕੋ ਤੇ ਫਿਲਪਾਈਨ ਨੇ ਕਨੇਡਾ ਨਾਲ ਸਮਝੌਤਾ ਕਰ ਲਿਆ ਹੈ। ਚੀਨ ਅਮਰੀਕਾ ਦਾ 80% ਸੋਇਆਬੀਨ ਖਰੀਦਦਾ ਸੀ, ਉਸਨੇ ਬ੍ਰਾਜ਼ੀਲ ਨਾਲ ਲੰਮੀ ਮਿਆਦ ਦਾ ਸਮਝੌਤਾ ਕਰ ਲਿਆ ਹੈ। ਮੈਕਸੀਕੋ ਅਮਰੀਕੀ ਮੱਕੇ ਦਾ ਵੱਡਾ ਖਰੀਦਦਾਰ ਸੀ, ਉਸਨੇ ਐਗਰੀਮੈਂਟ ਤੋੜ ਦਿੱਤਾ। ਇਸ ਦੇ ਵਿਰੋਧ ਵਿੱਚ ਅਮਰੀਕਾ ਅਦਾਲਤ ਵਿੱਚ ਚਲਾ ਗਿਆ। ਮੈਕਸੀਕੋ ਨੇ ਝੁਕਣ ਦੀ ਥਾਂ ਆਪਣੀ ਪਾਰਲੀਮੈਂਟ ਦਾ ਇਜਲਾਸ ਸੱਦ ਕੇ ਵਿਧਾਨ ਵਿੱਚ ਇਹ ਤਬਦੀਲੀ ਕਰਤੀ ਹੈ ਕਿ GMO ਕਿਸਮ ਦੀਆਂ ਜਿਨਸਾਂ ਦੀ ਮੈਕਸੀਕੋ ਵਿੱਚ ਰੋਕ ਰਹੇਗੀ। ਅਮਰੀਕਾ ਕਿਉਂਕਿ GMO ਬੀਜਾਂ ਤੋਂ ਫਸਲਾਂ ਤਿਆਰ ਕਰਦਾ ਹੈ, ਇਸ ਲਈ ਹੱਥ ਮਲਦਾ ਰਹਿ ਗਿਆ। ਇਹਨਾਂ ਕਾਰਨਾਂ ਕਰਕੇ ਜਿਨਸਾਂ ਨਾਲ ਗੋਦਾਮ ਭਰੇ ਪਏ ਹਨ, ਪਰ ਖਰੀਦਦਾਰ ਕੋਈ ਨਹੀਂ। ਇੱਥੇ ਹੀ ਬਸ ਨਹੀਂ, ਸਬਜ਼ੀਆਂ, ਫਲ ਤੇ ਮੇਵੇ ਦੀ ਖੇਤੀ ਵੀ ਖੇਤਾਂ ਵਿੱਚ ਟਰੰਪ ਵੱਲੋਂ ਪ੍ਰਵਾਸੀ ਮਜ਼ਦੂਰਾਂ ਵਿਰੁੱਧ ਚਲਾਈ ਮੁਹਿੰਮ ਤੋਂ ਬਾਅਦ ਖੇਤੀ ਲੇਬਰ ਦਾ ਸੰਕਟ ਖੜਾ ਹੋ ਗਿਆ ਹੈ। 58,000 ਪ੍ਰਵਾਸੀ ਤਾਂ ਕੈਂਪਾਂ ਵਿੱਚ ਨਜ਼ਰਬੰਦ ਹਨ। ਜਿਹੜੇ ਬਾਹਰ ਹਨ, ਉਹ ਫੜੇ ਜਾਣ ਦੇ ਡਰੋਂ ਕੰਮ ਤੇ ਨਹੀਂ ਜਾਂਦੇ। ਇੱਕ ਅੰਦਾਜ਼ੇ ਮੁਤਾਬਕ ਅਮਰੀਕਾ ਨੂੰ ਹੁਣ ਤੱਕ ਖੇਤੀ ਵਿੱਚੋਂ ਹੀ 30 ਅਰਬ ਡਾਲਰ ਦਾ ਨੁਕਸਾਨ ਹੋ ਚੁੱਕਾ ਹੈ। ਇਸ ਸਾਲ ਦੇ ਅੱਧ ਤੱਕ 261 ਕਿਸਾਨ ਦਿਵਾਲੀਆ ਹੋ ਚੁੱਕੇ ਹਨ। ਕਿਸਾਨਾਂ ਸਿਰ ਕਰਜ਼ਾ ਚੜ੍ਹਨ ਕਾਰਨ ਬੈਂਕਾਂ ਉਹਨਾਂ ਦੀਆਂ ਜ਼ਮੀਨਾਂ ਕੁਰਕ ਰਹੀਆਂ ਹਨ। ਕੁਝ ਫਾਰਮਾਂ ਨੂੰ ਨਿੱਜੀ ਕੰਪਨੀਆਂ ਖਰੀਦ ਰਹੀਆਂ ਹਨ। ਹਾਲਾਤ ਇੰਨੇ ਮਾੜੇ ਹਨ ਕਿ ਜਿਸ ਅਮਰੀਕਾ ਵਿੱਚ ਦੁਨੀਆ ਭਰ ਦੇ ਦੇਸ਼ਾਂ ਤੋਂ ਕਿਸਾਨ ਆਪਣੀਆਂ ਜ਼ਮੀਨਾਂ ਵੇਚ ਕੇ ਕਮਾਈ ਕਰਨ ਆਉਂਦੇ ਸਨ, ਅੱਜ ਉੱਥੋਂ ਦਾ ਕਿਸਾਨ ਆਪਣੀਆਂ ਜ਼ਮੀਨਾਂ ਵੇਚ ਕੇ ਕਨੇਡਾ ਤੇ ਮੈਕਸੀਕੋ ਨੂੰ ਜਾ ਰਿਹਾ ਹੈ। ਕਨੇਡਾ ਵਿੱਚ ਜ਼ਮੀਨ ਦਾ ਘਾਟਾ ਨਹੀਂ। ਕਨੇਡਾ ਇਹਨਾਂ ਅਮਰੀਕੀ ਕਿਸਾਨਾਂ ਨੂੰ ਸਿਟੀਜ਼ਨਸ਼ਿਪ ਤੇ ਲੰਮੀ ਮਿਆਦ ਦੇ ਸਸਤੇ ਕਰਜ਼ੇ ਦੇ ਰਿਹਾ ਹੈ। ਟਰੰਪ ਨੇ ਸੁਪਨਾ ਵੇਖਿਆ ਸੀ ਕਿ ਉਹ ਦੇਸ਼ਾਂ ਉੱਤੇ ਟੈਰਿਫ ਲਾ ਕੇ ਵਿਦੇਸ਼ਾਂ ਵਿੱਚ ਗਈਆਂ ਆਪਣੀਆਂ ਸਨਅਤਾਂ ਨੂੰ ਵਾਪਸ ਅਮਰੀਕਾ ਲੈ ਆਵੇਗਾ। ਪਹਿਲਾਂ ਤੋਂ ਮੌਜੂਦ ਅਮਰੀਕੀ ਕੰਪਨੀਆਂ ਨਾਲ ਕੀ ਵਾਪਰ ਰਿਹਾ ਹੈ, ਇਸ ਦੀ ਅਸੀਂ ਇੱਕ ਮਿਸਾਲ ਦਿੰਦੇ ਹਾਂ। ਅਮਰੀਕਾ ਦੀ 140 ਸਾਲ ਪੁਰਾਣੀ ਫੋਰਡ ਕੰਪਨੀ ਨੂੰ ਅਮਰੀਕਾ ਦੀ ਸ਼ਾਨ ਕਿਹਾ ਜਾਂਦਾ ਸੀ। ਇਹ ਕੰਪਨੀ 57,000 ਅਮਰੀਕਾ ਨੂੰ ਰੋਜ਼ਗਾਰ ਦਿੰਦੀ ਹੈ। ਇਹ ਕੰਪਨੀਆਂ ਆਪਣੀ ਕਾਰਾਂ ਭਾਵੇਂ ਅਮਰੀਕਾ ਵਿੱਚ ਹੀ ਬਣਾਉਂਦੀ ਹੈ, ਪਰ ਉਸ ਨੂੰ ਬਹੁਤ ਸਾਰੇ ਪੁਰਜੇ ਬਾਹਰੋਂ ਮੰਗਵਾਉਣੇ ਪੈਂਦੇ ਹਨ। ਇਹਨਾਂ ਉੱਤੇ ਟਰੰਪ ਦੇ ਟੈਰਿਫ ਦੀ ਮਾਰ ਪਈ ਹੈ। ਬੀਤੇ 3 ਮਹੀਨੇ ਦੌਰਾਨ ਫੋਰਡ ਕੰਪਨੀ ਨੂੰ 8 ਅਰਬ ਡਾਲਰ ਦਾ ਇਹ ਟੈਕਸ ਅਦਾ ਕਰਨਾ ਪਿਆ ਹੈ। ਇਮੀਗ੍ਰੇਸ਼ਨ ਦੀ ਵਧੀ ਫੀਸ ਤੇ ਹੁੰਦੀ ਖੱਜਲ ਖੁਆਰੀ ਕਾਰਨ ਸੈਰ ਸਪਾਟਾ ਸਨਅਤ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਟੂਰਿਸਟ ਅਮਰੀਕਾ ਵੱਲ ਮੂੰਹ ਨਹੀਂ ਕਰ ਰਹੇ। ਅਮਰੀਕਾ ਲਈ ਸਾਰਾ ਟਮਾਟਰ ਮੈਕਸੀਕੋ ਤੋਂ ਆਉਂਦਾ ਸੀ। ਵਧੇ ਟੈਕਸ ਕਾਰਨ ਮੈਕਸੀਕੋ ਨੇ ਆਪਣਾ ਟਮਾਟਰ ਕਨੇਡਾ ਨੂੰ ਭੇਜਣਾ ਸ਼ੁਰੂ ਕਰ ਦਿੱਤਾ ਹੈ। ਹਾਲਤ ਇਹ ਹੈ ਕਿ ਅਮਰੀਕੀ ਹੋਟਲਾਂ ਨੇ ਆਪਣੇ ਮੀਨੂ ਵਿੱਚੋਂ ਟਮਾਟਰ ਬਾਹਰ ਕਰ ਦਿੱਤਾ ਹੈ। ਸਕੂਲਾਂ ਵਿੱਚ ਬੱਚਿਆਂ ਨੂੰ ਦਿੱਤੇ ਜਾਂਦੇ ਦੁਪਹਿਰ ਦੇ ਖਾਣੇ ਵਿੱਚੋਂ ਟਮਾਟਰ ਗਾਇਬ ਕਰ ਦਿੱਤਾ ਗਿਆ ਹੈ। ਘਰਾਂ ਵਿੱਚ ਵੀ ਲੋਕ ਟਮਾਟਰ ਦੀ ਥਾਂ ਟਮਾਟੋ ਸਾਸ ਵਰਤ ਰਹੇ ਹਨ। ਮਹਿੰਗਾਈ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਹੈ। ਲੋਕ ਕ੍ਰੈਡਿਟ ਕਾਰਡ ਰਾਹੀਂ ਕਰਜ਼ਾ ਚੁੱਕ ਕੇ ਗੁਜ਼ਾਰਾ ਕਰ ਰਹੇ ਹਨ। ਖਰਚਾ ਚਲਾਉਣ ਲਈ ਲੋਕ ਸ਼ਿਫਟਾਂ ਵਿੱਚ ਕੰਮ ਕਰ ਰਹੇ ਹਨ। 90,000 ਅਮਰੀਕੀ ਦੋ ਦੋ ਨੌਕਰੀਆਂ ਕਰ ਰਹੇ ਹਨ। ਸਾਥੀਓ, ਅਸੀਂ ਪਿਛਲੀ ਵੀਡੀਓ ਵਿੱਚ ਇਹ ਵੀ ਗੱਲ ਕਹੀ ਸੀ ਕਿ ਚੀਨ ਨੇ ਆਪਣੇ ਵਿਰੁੱਧ ਲੱਗਣ ਵਾਲੀਆਂ ਸੰਭਵ ਪਾਬੰਦੀਆਂ ਦੇ ਮੱਦੇਨਜ਼ਰ ਆਪਣੇ ਘਰੇਲੂ ਬਾਜ਼ਾਰ ਨੂੰ ਇੰਨਾ ਸਮਰੱਥ ਕਰ ਲਿਆ ਕਿ ਉਹ ਆਪਣੇ ਉਤਪਾਦਨ ਨੂੰ ਆਪਣੇ ਲੋਕਾਂ ਵਿੱਚ ਹੀ ਖਪਾ ਸਕਦਾ। ਉਸਨੇ ਇਹ ਕਿਵੇਂ ਕੀਤਾ? ਆਪਣੇ ਲੋਕਾਂ ਨੂੰ ਇੰਨਾ ਸਮਰੱਥ ਕਿੱਦਾਂ ਬਣਾਇਆ? ਆਪਣੇ ਦੇਸ਼ ਅੰਦਰ ਗਰੀਬੀ ਦਾ ਖਾਤਮਾ ਕਿਵੇਂ ਕੀਤਾ? ਇਹ ਸਾਰੀਆਂ ਗੱਲਾਂ ਅਸੀਂ ਅਗਲੀ ਵੀਡੀਓ 'ਚ ਕਰਾਂਗੇ। ਵੀਡੀਓ ਬਹੁਤ ਜਾਣਕਾਰੀ ਭਰਪੂਰ ਹੋਵੇਗੀ। ਮੇਰਾ ਖਿਆਲ ਹੈ ਕਿ ਤੁਸੀਂ ਜ਼ਰੂਰ ਦੇਖੋਗੇ। ਇੰਨਾ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ।